ਵੇਖਾਂ ਕਿੱਦਾਂ ਸੱਜ ਕੇ ਬੈਠੀ ਆ ਹੁਣ ਨਾ, ਮਨ ਹਲਕਾ ਹੋ ਗਿਆ ਹੁਣ ਭਤੀਜੇ ਨਾਲ ਗੱਲਾਂ ਕਰਕੇ। ਬੜੀਆਂ ਮੇਰੀਆਂ ਚੁਗਲੀਆਂ ਕਰਨ ਡਈ ਸੀ ਬਹਿ ਬਹਿ ਕੇ।
ਕਾਹਦੀਆਂ ਚੁਗਲੀਆਂ ਕੀਤੀਆਂ ਮੈਂ?
ਮੈਂ ਨਾ ਇਹਨਾਂ ਕੰਨਾਂ ਨਾਲ ਸਭ ਕੁਝ ਸੁਣ ਕੇ ਆਈ ਆ।
ਮੇਰੀ ਇੱਕ ਗੱਲ ਸੁਣੋ, ਕੋਈ ਅਕਲ ਨੂੰ ਹੱਥ ਮਾਰਿਆ ਕਰ। ਭਤੀਆ ਮੇਰਾ ਬੂਹੇ ਗਾੜੀ ਖਲੋਤਾ ਸਾਰੀਆਂ ਗੱਲਾਂ ਸੁਣ ਡਿਆ ਸੀਗਾ।
ਚੰਗਾ ਸਗੋਂ ਕਿ ਭੂਆ ਦਾ ਪਤਾ ਲੱਗ ਗਿਆ ਹੋਊਗਾ।
ਭੂਆ ਦਾ ਕਾਹਦਾ ਲੱਗਾ, ਮੇਰਾ ਕੱਲੀ ਦਾ ਨਹੀਂ ਲੱਗਾ, ਸਾਰਾ ਕੁਝ ਹੀ ਪਤਾ ਲੱਗਾ। ਆਣ ਕੇ ਆਂਦਾ ਭੂਆ ਕੀ ਰੌਲਾ ਪਿਆ ਸੀ, ਤੇ ਜਦੋਂ ਉਹਨੇ ਪੁੱਛਿਆ ਤੇ ਮੈਨੂੰ ਦੱਸਣਾ ਹੀ ਪੈਣਾ ਸੀ।
ਅੱਛਾ, ਤੇ ਦੱਸ ਦੇਣਾ ਸੀ ਵੀ ਮੈਂ ਚੁਗਲੀਆਂ ਕਰਦੀ ਫਿਰਨੀ ਆ, ਤਾਂ ਰੌਲਾ ਪਿਆ ਸੀਗਾ।
ਪਹਿਲਾਂ ਤੇ ਮੈਂ ਪਾਣੀ ਨਹੀਂ ਸੀ ਪੈਰਾਂ ਤੇ ਪੈਣ ਦਿੱਤਾ ਵੀ ਨਹੀਂ ਕੋਈ ਗੱਲ ਨਹੀਂ ਹੋਈ। ਆਂਦਾ ਭੂਆ ਤੂੰ ਦੱਸ ਜਾਂ ਨਾ ਦੱਸ, ਮੈਂ ਸਭ ਕੁਝ ਸੁਣ ਲਿਆ, ਦਸ ਮਿੰਟ ਹੋ ਗਏ ਆ ਮੈਨੂੰ ਖਲੋਤੇ ਨੂੰ ਬੂਹੇ ਗਾੜੀ, ਤੇ ਫਿਰ ਮੈਨੂੰ ਦੱਸਣਾ ਪੈਣਾ ਸੀ, ਕਿੰਨਾ ਚਿਰ ਪਰਦੇ ਪਾਉਂਦੀ।
ਚੱਲ ਚੰਗਾ ਹੋਇਆ ਪਤਾ ਲੱਗ ਗਿਆ ਕਿ ਸੁਣ ਲਿਆ ਤੇ ਵਧੀਆ ਗੱਲ ਵਾ। ਆ ਕੇ ਤੇ ਸਗੋਂ ਤੈਨੂੰ ਮੱਤ ਦੇ ਕੇ ਜਾਣ ਵੀ ਆਪਣਾ ਘਰ ਬਣਾਓ ਤੇ ਆਪਣੇ ਘਰ 'ਚ ਟੌਰ ਨਾ ਰਹੋ, ਕਿਸੇ ਦੇ ਘਰ ਥੋੜੀ ਰਹੀਦਾ ਹੁੰਦਾ ਵਾ।
ਆਹੋ, ਉਹੀ ਆਣ ਕੇ ਮੱਤਾਂ ਦੇਣ, ਜਿਹੜੀ ਅਸੀਂ ਕਮਾਈ ਕੀਤੀ ਸਾਡੀ ਤਾਂ ਖੂਹ ਦੇ ਵਿੱਚ ਪੈ ਗਈ।
ਲੈ
ਹਾਂ ਗੱਲਾਂ ਕਰਨੀਆਂ ਨਾ ਛੱਡ ਦੋ।
ਨਾ ਕਿਹੜੀ ਕਮਾਈ ਕੀਤੀ ਆ ਲੋਕਾਰ ਤੇ ਖਰਚਾ ਹੈ ਨਹੀਂ ਕੋਈ ਵੀ ਤੁਹਾਡਾ। ਜੇ ਤੁਸੀਂ ਫਸਲ ਦਾ ਨਾਂ ਲੈਂਦੇ ਜੇ ਨਾ ਤੇ ਫਸਲ ਸਿਰੋਂ ਖਰਚਾ ਨਹੀਂ ਕਰਦੇ ਰਹੇ।
ਕੀ ਖਰਚਾ ਕਰਨ ਡਏ ਆ, ਕੀ ਖਾਣ ਡਏ ਸੀ ਬਦਾਮ ਵੱਖਰੇ, ਜੋ ਰੋਟੀ ਬਣਦੀ ਤੁਹਾਡੇ ਨਾਲ ਦੀ ਖਾਣ ਡਏ ਦੋ ਬੁਰਕੀਆਂ।
ਨਾ ਹਾਂ, ਤੁਹਾਨੂੰ ਕੱਪੜਾ ਲੀੜਾ ਨਹੀਂ ਚਾਹੀਦਾ, ਤੁਹਾਨੂੰ ਦਵਾਈ ਦਾਰੂ ਨਹੀਂ ਚਾਹੀਦਾ, ਕਿ ਤੁਹਾਨੂੰ ਲੰਗਰ ਨਹੀਂ ਚਾਹੀਦਾ? ਹਰ ਚੀਜ਼ ਤੇ ਮਿਲਣ ਡਈ ਟਾਈਮ ਦੇ ਨਾਲ।
ਆਹ ਕੱਪੜੇ ਤਾਂ ਰੋਜ਼ ਹੀ ਮੈਨੂੰ ਮਿਲਣ ਡਏ ਆ, ਰੋਜ਼ ਲਿਆ ਲਿਆ ਨਵੇਂ ਤੋਂ ਨਵੇਂ ਦੇਣ ਡਏ ਜੀ।
ਉਹ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਮੈਨੂੰ ਮਿਲਣ ਨਾ ਮਿਲਣ ਤੇ ਝੋਲਿਆਂ ਦੇ ਝੋਲੇ ਅੰਦਰ ਖਾਤੇ ਆ ਜਾਂਦੇ ਆ। ਠੀਕ ਆ ਨਾ? ਹਾਂ ਗੱਲਾਂ ਕਰਨਾ ਨਾ ਹਟ ਜਾ, ਮੈਨੂੰ ਸਾਰਾ ਹੀ ਪਤਾ ਵਾ। ਤੇ ਨਾਲੇ ਮੈਨੂੰ ਡਰ ਨਹੀਂ ਪਿਆ ਤੇਰੇ ਭੁੱਖੇ ਨੰਗੇ ਮਾਪਿਆਂ ਦਾ।
ਮੇਰੀ ਭੈਣਾ ਗੱਲ ਸੁਣ, ਆ ਵੇਖ ਮੇਰੇ ਪੇਕਿਆਂ ਵਿੱਚ ਮੇਰੀ ਬੇਇੱਜ਼ਤੀ ਨਾ ਕਰਾ। ਸੁਣੀ ਨਾ ਮੇਰੀ ਗੱਲ, ਮੈਂ ਤੇ ਆਪਣੇ ਘਰ ਦੀ ਗੱਲ ਕੋਈ ਉੱਥੋਂ ਤੱਕ ਦੱਸੀ ਨਹੀਂ ਵੀ ਕੋਈ ਗੱਲ ਨਹੀਂ ਕੀ ਸੋਚਣਗੇ, ਪਰ ਤੂੰ ਨਾ ਮੇਰਾ ਜਲੂਸ ਉੱਥੇ ਕਢਾ ਕੇ ਛੱਡਣਾ ਵਾ।
ਹੂੰ ਅੱਛਾ, ਦੱਸਿਆ ਕਿਉਂ ਨਹੀਂ ਆ? ਜੇ ਇੱਥੇ ਸਾਰਾ ਦਿਨ ਸਾਰਿਆਂ ਦੇ ਕੰਨ ਭਰਦੀ ਰਹਿਨੀ ਆ ਤੇ ਪੇਕੇ ਕਿਉਂ ਨਹੀਂ ਦੱਸਿਆ? ਸਾਰੇ ਕੰਮ ਕਰਕੇ ਤੇ ਕਹਿਣਾ ਮੈਂ ਤੇ ਕਰਦੀ ਕੋਈ ਨਹੀਂ, ਹਨਾ?
ਇੱਥੇ ਮੈਂ ਕਿਹਦੇ ਕੰਨ ਭਰੇ ਆ?
ਨਾ ਭਰੇ ਨਹੀਂ, ਕਦੀ ਆਪਣੇ ਬੰਦੇ ਦੇ ਕੰਨ ਭਰਨ ਡੈ ਪੈਣੀ ਆ, ਕਦੀ ਮੇਰੇ ਦੇ ਭਰਨ ਡੈ ਪੈਣੀ ਆ, ਕਦੀ ਉਹਨੂੰ ਮੇਰੇ ਦਿਵਾਲੇ ਕਰਾ ਦੇਣੀ, ਕਦੀ ਉਹਨੂੰ ਕਰਾ ਦਿੰਨੀ ਆ। ਤੂੰ ਹੀ ਚੰਗੀ ਰਹਿ ਗਈ ਆ।
ਆਪਣੇ ਕਰਤੱਬੀ ਦੁਆਲੇ ਕਰਾਉਂਦੇ ਜੇ, ਮੈਂ ਨਹੀਂ ਕਰਵਾਉਂਦੀ। ਸੁਣੀ ਨਾ ਮੇਰੀ ਗੱਲ, ਹਰ ਗੱਲ ਦਾ ਇਲਜ਼ਾਮ ਮੈਨੂੰ ਨਾ ਦਿਆ ਕਰੋ ਕਿ ਤੂੰ ਗਲਤ ਵਾ।
ਹੂੰ ਅੱਛਾ, ਫਿਰ ਮੈਂ ਹੀ ਗਲਤ ਹੋਣੀ ਆ ਸਾਰੇ ਪਾਸੇ।
ਉਹ ਤਾਂ ਦਿਖਣ ਹੀ ਡਿਆ ਵਾ।
ਉਹ ਤਾਂ ਮੈਨੂੰ ਪਤਾ ਵਾ ਜੋ ਤੂੰ ਚਾਹੁੰਦੀ ਆ ਵੀ ਇਹ ਪਾਵੇ ਝੋਲੇ 'ਚ ਕੱਪੜੇ ਤੇ ਇੱਥੋਂ ਨਿਕਲ ਜਾ ਤੇ ਮੈਂ ਮਾਲਕਣ ਬਣ ਕੇ ਬਹਿ ਜਾ। ਮੈਂ ਇੱਕ ਗੱਲ ਦੱਸਦਾ, ਇਹ ਮਨਸੂਬੇ ਕਾਮਯਾਬ ਨਹੀਂ ਹੋਣੇ। ਇਹ ਘਰ ਦੀ ਮਾਲਕਣ ਮੈਂ ਵਾਂ, ਮੈਂ, ਠੀਕ ਆ ਨਾ? ਇਹ ਤੁਹਾਨੂੰ ਜਾਣਾ ਪੈਣਾ ਇੱਥੋਂ। ਜਿੰਨੀ ਛੇਤੀ ਜਾਓਗੇ ਚੰਗੇ ਰਹਿ ਜਾਓਗੇ।
ਕੋਈ ਗੱਲ ਨਹੀਂ, ਵੇਖ ਲਾਂਗੇ। ਤੇ ਪਰ ਨਾ ਰਿਸ਼ਤੇਦਾਰਾਂ ਦੀ ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਹੋਰ ਤੇ ਤੈਨੂੰ ਨਹੀਂ ਕਿਸੇ ਦੇ ਘਰ ਵਿੱਚ ਹੈਗੀ ਵੀ ਮੇਰੀ ਵੱਡੀ ਦਰਾਣੀ ਜਠਾਣੀ ਆ, ਮੈਂ ਨਹੀਂ ਏਦਾਂ ਬੋਲਣਾ, ਪਰ ਨਾ
ਵੇਖਾਂ ਹੂੰ ਨਾ ਕਿਹੜੇ ਰਿਸ਼ਤੇਦਾਰ? ਮੈਂ ਨੀ ਉਹਨਾਂ ਨੰਗਾਂ ਨੂੰ ਕੋਈ ਸਮਝਦੀ। ਰਿਸ਼ਤੇਦਾਰ ਆਏ ਵੱਡੇ ਸੱਜੇ ਪੱਟੋਂ, ਮੇਰੇ ਨੀ ਕੁਛ ਲੱਗਦੇ ਉਹ, ਤੇਰੇ ਹੋਣਗੇ ਰਿਸ਼ਤੇਦਾਰ।
ਚੱਲ ਤੇਰੇ ਨਹੀਂ ਮੇਰੇ ਤੇ ਹੈਗੇ ਨਾ, ਮੇਰਿਆਂ ਦੇ ਸਾਹਮਣੇ ਬੇਇੱਜ਼ਤੀ ਨਾ ਕਰਾਇਆ ਕਰ ਮੇਰੀ।
ਮੈਨੂੰ ਕੀ ਪਤਾ ਵਾ ਤੇਰੇ ਰਿਸ਼ਤੇਦਾਰ ਤੇਰੇ ਵਰਗੇ ਚੁਗਲੀਆਂ ਸੁਣਨ ਬਹਿੰਦੇ ਆ। ਹੈ ਉਹ ਨਾਲ ਜੋ ਲੱਗਾ ਰਿਹਾ ਕੰਧ ਤੇ ਤੇ ਗਾਂਹ ਨਹੀਂ ਹਿਲ ਸਕਦਾ।
ਚੱਲ ਕੋਈ ਨਹੀਂ, ਮੇਰੇ ਨਾ ਭੁੱਖੇ ਨੰਗੇ ਹੀ ਚੰਗੇ ਆ, ਤੇਰੇ ਸੇਠ ਵਾ ਨਾ, ਤੂੰ ਆਪਣੇ ਸੇਠਾਂ ਨੂੰ ਸੰਭਾਲ ਕੇ ਰੱਖ।
ਹੈ ਹੀ ਆ ਕਿ ਫਿਰ ਸੇਠ, ਇਹਦੇ ਵਿੱਚ ਕਹਿਣ ਵਾਲੀ ਕਿਹੜੀ ਗੱਲ ਆ?
ਚੱਲ ਕੋਈ ਨਹੀਂ, ਫਿਰ ਉਹਨਾਂ ਨੂੰ ਸੰਭਾਲ ਕੇ ਰੱਖ।
ਤੇ ਗਾਂਹ ਤੋਂ ਨਾ ਆਪਣੇ ਰਿਸ਼ਤੇਦਾਰਾਂ ਨਾਲ ਮੇਰੀ ਕੋਈ ਗੱਲ ਨਹੀਂ ਕਰਨੀ, ਨਹੀਂ ਤੇ ਮੈਂ ਮੂੰਹ ਤੇ ਬੇਇੱਜ਼ਤੀ ਕਰਿਆ ਕਰੂੰਗੀ ਫਿਰ।
ਤੇ ਜੇ ਇਦਾਂ ਗੱਲਾਂ ਕਰਨੀਆਂ ਨਾ ਤੇ ਰਿਸ਼ਤੇਦਾਰਾਂ ਨੂੰ ਆਪੇ ਪਤਾ ਲੱਗ ਜਾਣਾ, ਮੈਨੂੰ ਦੱਸਣ ਦੀ ਲੋੜ ਹੀ ਨਹੀਂਗੀ।
ਆ ਮੈਨੂੰ ਡਰ ਨਹੀਂ ਪਿਆ ਤੇਰੇ ਰਿਸ਼ਤੇਦਾਰਾਂ ਦਾ, ਚੰਗਾ ਮੈਂ ਤਾਂ ਸਮਝਦੀ ਕੁਛ ਨਹੀਂ ਉਹਨਾਂ ਨੂੰ, ਕਰੀ ਜਾ ਜਿਹੜੀਆਂ ਕਰਨੀਆਂ ਵਾ। ਮੈਂ ਤਾਂ ਵੈਸੇ ਦੱਸਣ ਆਈ ਆ ਵੀ ਗਾਂਹ ਤੋਂ ਕਿਤੇ ਮੇਰੀ ਗੱਲ ਕਰਤੀ ਨਾ ਤੇ ਮੈਂ ਉੱਤੇ ਮੂੰਹ ਤੇ ਆਣ ਕੇ ਬੇਇੱਜ਼ਤੀ ਕਰੂੰਗੀ, ਫਿਰ ਨਾ ਕਵੀ ਮੇਰੇ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਕੀਤੀ ਆ।
ਚੱਲ ਕੋਈ ਨਹੀਂ, ਮੂੰਹ ਤੇ ਆਜੀ ਕੀਪਤਾ ਕਰਨੀ ਆ ਕਿ ਕਰਵਾਉਣੀ ਆ, ਇਹ ਤੇ ਟਾਈਮ ਹੀ ਦੱਸਦਾ ਹੁੰਦਾ ਫਿਰ।
ਕੋਈ ਗੱਲ ਨਹੀਂ, ਟਾਈਮ ਦੱਸ ਦੂਗਾ ਛੇਤੀ। ਐਰ ਕੀ ਵੇਖੀ ਆ ਲੈਂਦੇ ਹਾਂ ਕਿਸੇ ਨੂੰ, ਮੈਂ ਦੱਸੂਗੀ ਨਾ ਪਤਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਾ ਕਰਤਾ ਤੇ ਗੱਲ ਕਰੀ।
ਹਾਏ ਹਾਏ ਰੱਬਾ, ਆ ਜਨਾਨੀ ਕੋ ਤੇ ਰੱਬ ਫਣਾ ਵਾ, ਕਿੱਦਾਂ ਬੋਲਦੀ ਆ, ਸਿਰ ਖਾ ਲਿਆ। ਜੇ ਉਹ ਖੁੱਥੜਾ ਵਿਚਾਰਾ ਆਈ ਗਿਆ, ਚਾਹ ਦਾ ਹੀ ਕੱਪ ਪੀ ਕੇ ਉਹ ਨਿਕਲ ਗਿਆ ਇੱਥੋਂ। ਪਰ ਵੇਖ ਲੈ ਜ਼ਬਾਨ ਕਿੱਦਾਂ ਚੱਲਦੀ ਆ, ਕੀ ਗੱਲਾਂ ਕੀਤੀਆਂ ਉਹ ਤਾਂ ਇਹਨੇ ਸੁਣ ਲਿਆ ਸੀ ਤੇ ਫਿਰ ਉਹਨੂੰ ਦੱਸਣਾ ਹੀ ਪੈਣਾ ਸੀ ਵੀ ਆਹ ਕੁਝ ਘਰ ਵਿੱਚ ਚੱਲਣ ਡਿਆ। ਝੂਠ ਤੇ ਮੈਂ ਵੀ ਕੁਝ ਨਹੀਂ ਬੋਲਿਆ, ਤੇਰੀਆਂ ਕਰਤੂਤਾਂ ਹੀ ਦੱਸੀਆਂ ਮੈਂ। ਤੁਸੀਂ ਨਾ ਸਾਰਾ ਦਿਨ ਫੋਨ ਹੀ ਵੇਖਿਆ ਕਰੋ, ਮੇਰੀ ਬੇਇੱਜ਼ਤੀ ਕਰਵਾਇਆ ਕਰੋ ਉਹਦੇ ਕੋਲ ਚੰਗਾ।
ਕੀ ਹੋਇਆ ਹੁਣ?
ਹੁਣ ਆ ਕੀ ਆ, ਜੇ ਸਾਇਰਸ ਆ ਹੀ ਗਿਆ ਸੀ, ਉਹਨੇ ਤੇ ਸਾਰੀਆਂ ਗੱਲਾਂ ਸੁਣ ਲਈਆਂ ਸੀ। ਮੈਂ ਉਹਨੂੰ ਵਾਧੂ ਗੱਲ ਕੀ ਦੱਸੀ ਆ, ਸੌ ਸੌ ਗੱਲ ਕਰਕੇ ਆਈ ਆ, ਮੈਨੂੰ ਇੰਨੀ ਬੇਇੱਜ਼ਤੀ ਕੀਤੀ, ਮੇਰੀ ਗੱਲ ਕਰਨ ਵਾਲੀ ਨੀ ਗੀ।
ਨਹੀਂ, ਕੀ ਕਹਿੰਦੀ ਆ ਹੁਣ, ਕਹਿੰਦੀ ਕੀ ਆ ਤੈਨੂੰ?
ਕਹਿਣਾ ਕੀ ਆ, ਕਦੀ ਉਹਨਾਂ ਨੂੰ ਭੁੱਖੇ ਨੰਗੇ, ਕਦੀ ਉਹਨਾਂ ਨੂੰ ਕੁਛ। ਚੱਲ ਮੇਰੇ ਭੁੱਖੇ ਨੰਗੇ ਆ ਨਾ ਤੇ ਮੈਨੂੰ ਉਹਨਾਂ ਨਾਲ ਹੀ ਭਾਵ ਆ, ਜੇ ਇਹਦਾ ਸੇਠ ਵਾ ਨਾ ਤੇ ਇਹਨੂੰ ਸੇਠਾਂ ਨਾਲ ਭਾਵ ਆ, ਕਿ ਇਹਨੂੰ ਮਿਹਣੇ ਮਾਰਨ ਦੀ ਕੀ ਲੋੜ ਵਾ? ਮੇਰਾ ਇਰਾਦਾ ਮੈਂ ਮੁੰਡਾ ਲੈ ਕੇ ਨਿਕਲ ਹੀ ਜਾਵਾਂ ਇੱਥੋਂ।
ਨਹੀਂ ਨਹੀਂ ਨਿਕਲਣਾ ਕਿਉਂ ਆ? ਮੈਂ ਮਨਜਿੰਦਰ ਨੂੰ ਕਹਿੰਦਾ ਵਾਂ ਵੀ ਯਾਰ ਉਹਨੂੰ ਹਟਾਓ ਤੇ ਹਟਦੀ ਨਹੀਂ ਆ।
ਤੁਸੀਂ ਨੀ ਗੱਲ ਕਰਨੀ।
ਵੀ ਉਹ ਅਸੀਂ ਤੁਹਾਡਾ ਕੀ ਮਾੜਾ ਕੀਤਾ ਵਾ?
ਸਾਰੀ ਉਮਰ ਇਹਨਾਂ ਦੇ ਪੱਠੇ ਪਾਉਂਦੇ ਰਹੇ ਤੇ ਹੁਣ ਵੀ ਤੁਸੀਂ ਪੱਠੇ ਹੀ ਪਾਉਣੇ ਆ, ਹੋਰ ਕੀ ਕਰਨਾ ਵਾ?
ਉਹ ਚੱਲ ਰਮਨ, ਜੇ ਨਹੀਂ ਨਾ ਤੇ ਆਪਣੇ ਪਿੰਡੋਂ ਦੋ ਚਾਰ ਬੰਦੇ ਇਕੱਠੇ ਕਰਕੇ ਤੇ ਗੱਲ ਨੂੰ ਨਿਬੇੜ ਲੈਨੇ ਆ, ਫਿਰ ਕੀ ਕਰਨਾ?
ਆਹੋ ਬੰਦਿਆਂ ਦੇ ਵਿੱਚ ਜਲੂਸ ਕੱਢਿਓ ਚੰਗਾ, ਆਪ ਨੀ ਤੁਸੀਂ ਕਹਿ ਸਕਦੇ ਉਹਨੂੰ।
ਕੀ ਕਵਾਂ ਦੱਸ?
ਕਹਿਣਾ ਕੀ ਆ, ਏਦਾਂ ਦਾ ਘਰ ਇੱਕ ਹੋਰ ਬਣਾਓ, ਹੋਰ ਕੀ ਕਹਿਣਾ ਵਾ? ਅਸੀਂ ਕੰਮ ਨਹੀਂ ਕਰਦੇ ਘਰ ਵਿੱਚ?
ਓਏ ਉਹਨੂੰ ਤੇ ਮੈਂ ਉਦੋਂ ਕਿਹਾ ਸੀ, ਮੈਂ ਕਿਹਾ ਜਿੱਦਾਂ ਦਾ ਆਹ ਘਰ ਬਣਿਆ ਇਦਾਂ ਦਾ ਹੋਰ ਬਣਾ ਲਈਏ।
ਕਹਿਣ ਡਈ ਸੀ ਵੀ ਜੇ ਹੁਣ ਤੇਰਾ ਕੋਈ ਰਿਸ਼ਤੇਦਾਰ ਆਇਆ ਨਾ ਤੇ ਮੈਂ ਮੂੰਹ ਤੇ ਆਣ ਕੇ ਬੇਇੱਜ਼ਤੀ ਕਰ ਦੇਣੀ ਆ। ਤੇ ਮੈਂ ਕਿਹਾ ਆ ਜੀ, ਕੀ ਪਤਾ ਤੂੰ ਕਰਨੀ ਕਿ ਫਿਰ ਉਹਨਾਂ ਨੇ ਕਰਨੀ ਆ, ਇਹ ਤਾਂ ਮੌਕਾ ਹੀ ਦੱਸੂਗਾ। ਅਕਲ ਨਹੀਂ ਆਉਂਦੀ, ਇਹੋ ਜਿਹੀਆਂ ਗੱਲਾਂ ਕਰਦੀ ਆ।
ਯਾਰ ਮੈਂ ਹੁਣ ਦੱਸ ਉਹਨੂੰ ਕੀ ਕਵਾਂ, ਮੈਂ ਤਾਂ ਆਪਣੇ ਭਰਾ ਨੂੰ ਹੀ ਕਹਿ ਸਕਦਾ ਵਾਂ।
ਜੇ ਭਰਾ ਨੂੰ ਖਿੱਚ ਕੇ ਕਹੋ ਨਾ, ਉਹ ਵੀ ਗਾੜੀ ਇਹਨੂੰ ਸਮਝਾਵੇ, ਕਹਿੰਦੇ ਹੀ ਨਹੀਂ ਜੇ।
ਉਹਨੂੰ ਮੈਂ ਫੱਟ ਮਾਰਦਾ ਫਿਰ ਹੁਣ ਦੱਸ, ਕਹਿੰਦੇ ਨਹੀਂ ਆ ਮੂੰਹ ਨੇ ਕਹਿਣਾ ਵਾ।
ਉਹਨੂੰ ਨਾ ਫਿਰ ਫੱਟ ਮਾਰੋ, ਅਸੀਂ ਮਾਂ ਪੁੱਤ ਨਿਕਲ ਜਾਂਦੇ ਆ, ਤੁਹਾਨੂੰ ਵੀ ਠੰਡ ਪੈ ਜਾਊਗੀ। ਨਾਲੇ ਨਾ ਪੱਠੇ ਪਾਉਂਦੇ ਰਹੋ, ਕੋਈ ਡੱਕਣ ਵਾਲਾ ਨਾ ਹੋਊ ਤੁਹਾਨੂੰ।
ਉਹ ਪੱਠੇ ਤੇ ਰਮਨ ਕੀ ਪਾਉਣੇ ਆ, ਸਾਰਾ ਦਿਨ ਤਾਂ ਮੇਰਾ ਸੋਚਦਾ ਲੰਘ ਜਾਂਦਾ ਵੀ ਘਰ ਕਰਕੇ ਮੈਂ ਸਾਰਾ ਉਮਰ ਮਰ ਗਿਆ ਕਮਾਈ ਕਰ ਕਰਕੇ, ਤੇ ਕੀ ਮੁੱਲ ਪੈਣ ਡਿਆ ਵਾ।
ਤੇ ਜੇ ਪਹਿਲਾਂ ਨਹੀਂ ਨਾ ਪਿਆ ਤਾਂ ਹੁਣ ਵੀ ਕੁਝ ਨਹੀਂ ਪੈਣਾ। ਚੁੱਪ ਕਰਕੇ ਵਿਆਹ ਕਰੋ ਚੰਗਾ, ਹੱਡ ਤੋੜਨ ਦੀ ਕੋਈ ਲੋੜ ਨਹੀਂ ਏਡੀ।
ਬਾਊ ਹੁਣ ਬੈਠਾ ਵੀ ਕਿੱਥੇ ਜਾਂਦਾ ਵਾ, ਮੇਰਾ ਭਰਾ ਤਾਂ ਨਹੀਂ ਆ ਕੋਈ ਗੱਲ ਕਰਦਾ, ਪਰ ਹੁਣ ਉਹ ਜੀਵਨ ਨਹੀਂ ਹਟਦੀ ਤੇ ਮੈਂ ਦੱਸ ਕੀ।
ਭਰਾ ਕਿਉਂ ਨਹੀਂ ਗੱਲ ਕਰਦਾ? ਭਰਾ ਖੜਕ ਕੇ ਕਵੇ ਹਾਂ ਵੀ ਇਸ ਘਰ ਵਿੱਚ ਉਹਨਾਂ ਦਾ ਵੀ ਹਿੱਸਾ ਵਾ, ਇੱਥੇ ਹੀ ਰਹਿਣਾ ਵਾ ਜਿੰਨਾ ਚਿਰ ਨਵਾਂ ਨਹੀਂ ਬਣਦਾ।
ਰਮਨ ਉਹਨੇ ਤਾਂ ਕਈ ਵਾਰੀ ਇਹਦੇ ਨਾਲ ਸਿਰ ਖਪਾਈ ਕੀਤੀ ਆ, ਉਹਦੀ ਮੰਨਦੀ ਨਹੀਂ ਆ ਤੇ ਉਹਨੂੰ ਪੱਲੇ ਨਹੀਂ ਬੰਦੀ ਉਹ।
ਉਹਦੀ ਨਹੀਂ ਮੰਨਦੀ ਤੇ ਕਿਹਦੀ ਮੰਨਦੀ ਆ? ਇਹਦੇ ਹੀ ਭੈਣ ਭਰਾ ਸੱਦ ਲਏ ਫਿਰ ਉਹਨਾਂ ਨੂੰ ਦੱਸੇ।
ਮੇਰਾ ਤਾਂ ਇਰਾਦਾ ਮੈਂ ਇਹਦੇ ਪੇਕੇ ਨਾ ਕਰਾਂ ਫੋਨ ਫਿਰ, ਵੀ ਸਾਡਾ ਤਾਂ ਜੀਣਾ ਹਰਾਮ ਕੀਤਾ ਯਾਰ ਇਹਨਾਂ ਨੇ।
ਜੇ ਇਹਦੇ ਪੇਕੇ ਕੀਤਾ ਨਾ, ਸਾਡਾ ਜ਼ਿਆਦਾ ਜੀਣਾ ਹਰਾਮ ਹੋ ਜਾਣਾ, ਫੇਰ ਕਹਿਣਾ ਮੇਰੇ ਪੇਕਿਆਂ ਨੂੰ ਦੱਸਦੇ ਆ।
ਫਿਰ ਹੁਣ ਆਉਂਦਾ ਵਾ ਮਨਜਿੰਦਰ ਡਿਊਟੀ ਤੋਂ, ਫਿਰ ਕਰ ਲੈਨੇ ਗੱਲ।
ਉਹਦੇ ਨਾਲ ਗੱਲ ਕਾਹਦੀ ਕਰਨੀ ਆ? ਖਪਿਆ ਤਾਂ ਪਿਆ ਉੱਥੋਂ ਆਉਂਦਾ ਵਾ, ਆਉਂਦੇ ਅਸੀਂ ਦੱਸਣ ਡੈ ਪਈਏ, ਉਹ ਵੀ ਮਾੜੀ ਗੱਲ ਵਾ। ਪਤਾ ਨਹੀਂ ਵੀ ਕਿਹੜੀ ਮਿੱਟੀ ਦੀ ਬਣੀ ਆ, ਕੋਈ ਗੱਲ ਮਾੜੀ ਜੀ ਇਹਦੇ ਹੱਥ ਲੱਗਣੀ ਚਾਹੀਦੀ ਆ, ਉਸੇ ਵੇਲੇ ਹੀ ਮੁੱਦਾ ਖੜਾ ਕਰ ਦਿੰਦੀ ਆ। ਪਤਾ ਨਹੀਂ ਚਾਹੁੰਦੀ ਕੀ ਆ ਇਹ। ਜੇ ਗਰੀਬ ਵਿਚਾਰਾ ਆ ਹੀ ਗਿਆ ਸੀਗਾ, ਆਖਰ ਕਿੱਧਰ ਦੀ ਆ ਗਈ? ਉਹ ਵੀ ਗੱਲਾਂ ਨੇ ਸੁਣ ਲਈਆਂ ਤੇ ਮੈਨੂੰ ਦੱਸਣੀਆਂ ਪਈਆਂ, ਨਹੀਂ ਤਾਂ ਮੈਂ ਤਾਂ ਅਜੇ ਤੱਕ ਕਦੀ ਆਪਣੇ ਘਰ ਦੀ ਗੱਲ ਬਾਹਰ ਕੀਤੀ ਨਹੀਂਗੀ ਵੀ ਕਿਉਂ ਜਲੂਸ ਕੱਢਣਾ ਵਾ।
ਤੇ ਜੇ ਇਹਦਾ ਕੋਈ ਰਿਸ਼ਤੇਦਾਰ ਆ ਜਾਂਦਾ ਤੇ ਫੇਰ ਇਹਦਾ ਮਤਲਬ ਸਾਡਾ ਕੋਈ ਰਿਸ਼ਤੇਦਾਰ ਵੀ ਨਾ ਆਵੇ ਸਾਂਝੇ ਘਰ 'ਚ।
ਜੇ ਇਹਦਾ ਆ ਜਾਂਦਾ ਫਿਰ ਰੋ ਰੋ ਕੇ ਦੱਸਦੀ ਵੀ ਇਹ ਮੇਰੇ ਨਾਲ ਇਦਾਂ ਕਰਦੀ ਆ, ਫਿਰ ਆਪਣੇ ਕੰਮ ਨਹੀਂ ਨਾ ਦੱਸਣੇ ਵੀ ਮੈਂ ਵੀ ਕਰਦੀ ਇਦਾਂ।
ਉਹ ਚੱਲ ਕੋਈ ਗੱਲ ਨਹੀਂ, ਆਉਂਦਾ ਨਾ ਮਨਜਿੰਦਰ ਮੈਂ ਕਰਦਾ ਗੱਲ ਉਹਦੇ ਨਾਲ।
ਕਰਨੀ ਤਾਂ ਤਾਂ ਵੀ ਦੱਸ ਦੋ, ਜੇ ਨਹੀਂ ਕਰਨੀ ਤਾਂ ਵੀ ਦੱਸ ਦੋ। ਮੈਂ ਕਰਨ ਨੂੰ ਲੈ ਕੇ ਮੈਂ ਚੱਲ ਜਾਣਾ ਜੀ ਇੱਥੋਂ। ਮੈਂ ਤੁਹਾਨੂੰ ਸਿੱਧੀ ਪੱਧਰੀ ਇੱਕੋ ਗੱਲ ਦੱਸਤੀ ਜੀ, ਮੇਰੇ ਕੋ ਨਹੀਂ ਰਿਹਾ ਜਾਂਦਾ ਇਹ ਨਰਕ ਦੇ ਵਿੱਚ।
ਚੱਲ ਹੁਣ ਰਾਤ ਤੇ ਕੱਟ ਔਖੀ ਸੌਖੀ।
ਰਾਤ ਤੇ ਮੈਂ ਕੱਟ ਹੀ ਲਊਂਗੀ, ਬਥੇਰੀ ਬੇਇੱਜ਼ਤੀ ਮੇਰੀ ਹੋ ਗਈ ਆ, ਹੁਣ ਰਾਤ ਹੀ ਕੱਟਣੀ ਆ, ਹੋਰ ਕੀ ਕਰਨਾ ਮੈਂ।
ਰਮਨ ਸਾਰਾ ਸਾਰਾ ਦਿਨ ਇਹ ਤਾਂ ਲੜਦੀ ਤਾਂ ਲੰਘ ਜਾਂਦਾ ਹੋਰ ਇਹਨੂੰ।
ਆ ਨਾ ਲਾਸਟ ਵਾਰਨਿੰਗ ਜੇ, ਜੇ ਤਾਂ ਤੁਸੀਂ ਗੱਲ ਮੇਰੀ ਸੁਣਨੀ ਆ ਠੀਕ ਆ, ਨਹੀਂ ਤਾਂ ਮੈਂ ਮੁੰਡਾ ਲੈ ਕੇ ਨਾ ਪੇਕੇ ਚੱਲ ਜਾਣਾ ਵਾ। ਕੋਈ ਗੱਲ ਨਹੀਂ, ਮੇਰੇ ਭਰਾਵਾਂ ਕੋ ਮੇਰੇ ਜੋਗੀਆਂ ਰੋਟੀਆਂ ਹੈਗੀਆਂ ਵਾ, ਰੋਟੀ ਮੈਨੂੰ ਖਵਾ ਸਕਦੇ ਆ ਚੰਗਾ।
ਯਾਰ ਮੈਨੂੰ ਤੇ ਸਮਝ ਨਹੀਂ ਆਉਂਦੀ, ਸਾਰਾ ਸਾਰਾ ਦਿਨ ਕਲੇਸ਼ 'ਚ ਹੀ ਲੰਘ ਜਾਂਦਾ ਵਾ। ਹੋਇਆ ਕਿਤੇ ਲੜਾਈ ਹੋਈ ਗਈ, ਲੜੀ ਪਈਆਂ ਆਪਸ ਦੀ, ਇਹਨਾਂ ਨੇ ਤਾਂ ਪਖੰਡ ਫੜਿਆ ਵਾ, ਪਰ ਜੀਵਨ ਹੀ ਨਹੀਂ ਇਹਦੇ ਪੈਰ ਲੱਗਣ ਦੇਣ ਦੀ। ਹੁਣ ਦੱਸ ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਕਿੱਥੇ ਚੱਲੀਏ। ਹੁਣ ਘਰ ਬਣੂਗਾ ਕਿਤੇ ਮਾੜਾ ਮੋਟਾ ਕੁੱਲਾ ਬਣੂਗਾ ਤਾਂ ਉੱਥੇ ਇਹਨਾਂ ਨੂੰ ਲੈ ਕੇ ਵੜ ਜਾਊਂਗਾ। ਹੁਣ ਚੰਗਾ ਘਰ ਇਹਨੇ ਕਹਿਣ ਡਈ ਵੀ ਅਸੀਂ ਰੱਖਣਾ ਵਾ, ਤੇ ਇਹਨੂੰ ਕਹਿੰਦਾ ਵੀ ਹੁਣ ਦੋ ਕੁ ਕਮਰੇ ਸਾਨੂੰ ਪਾ ਦੇ, ਫਿਰ ਕੀ ਕਰਨਾ। ਆਉਂਦਾ ਹੁਣ ਡਿਊਟੀ ਤੋਂ ਫਿਰ ਮੈਂ ਕਰਦਾ ਗੱਲ ਇਹਦੇ ਨਾਲ।
ਵੇਖ ਇਹਦਾ ਹਾਲ ਕਿੱਦਾਂ ਖਸਮ ਨੂੰ ਰੋ ਰੋ ਕੇ ਦੱਸਣ ਡਈ ਆ। ਹੈ ਹੌਲਾ ਹੌਲਾ ਸੱਚੀ ਰੋ ਰੋ ਕੇ, ਜਿਹੜੀਆਂ ਆਪ ਕੀਤੀਆਂ ਉਹ ਤਾਂ ਨਹੀਂ ਦੱਸਣੀਆਂ। ਇਹ ਮੇਰੇ ਭੈਣ ਭਰਾ ਤੇਰੀ ਬੇਇੱਜ਼ਤੀ ਕਰਨਗੇ ਨਾ, ਮੇਰੀ ਬੇਇੱਜ਼ਤੀ ਕਰਕੇ ਤੇ ਵੇਖਣ, ਮੈਂ ਉਹਨਾਂ ਦੇ ਪੱਲੇ ਕੁਛ ਛੱਡੂਗੀ ਤੇ ਫੇਰ ਆ ਨਾ। ਆਈ ਵੱਡੀ ਭੁੱਖ ਨੰਗਾ ਦੀ ਭੈਣ, ਲੱਗੀ ਬਹੁਤੀਆਂ ਮੈਨੂੰ ਗੱਲਾਂ ਕਰਨ। ਨਾ ਤੈਨੂੰ ਮੈਂ ਘਰੋਂ ਨਾ ਨਾ ਬਾਹਰ ਕੱਢਿਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਤੂੰ ਗਾੜੀ ਗਾੜੀ ਵੇਖੀ ਜਾ, ਤੇਰਾ ਬਣਾਉਂਦੀ ਕੀ ਆ ਮੈਂ। ਕਿੱਦਾਂ ਰੋ ਰੋ ਸੱਚੀ ਹੋਣ ਡਈ ਆ, ਕਿੱਦਾਂ ਹੌਕੇ ਨਿਕਲਣ ਡੇ ਇਹਦੇ, ਜਿੱਦਾਂ ਕਿਤੇ ਬੜਾ ਇਹਨੂੰ ਮਾਰਿਆ ਹੁੰਦਾ ਜੀਵਨ ਨੇ। ਹੱਦ ਹੋਈ ਆ। ਮੈਂ ਤਾਂ ਕਦੀ ਰੋ ਕੇ ਕਿਸੇ ਨੂੰ ਦੱਸਿਆ ਨਹੀਂ, ਪਤਾ ਨਹੀਂ ਰੋਣੇ ਅੰਤਰੇ ਉੱਤੇ ਰੱਖੇ ਆ, ਕਿੱਥੋਂ ਇੰਨੇ ਰੋਣ ਆ ਜਾਂਦੇ ਆ। ਚਲਿੱਤਰ ਵੇਖ ਲਾ ਕਿੰਨੇ ਇਹਦੇ ਵਿੱਚ ਹੈ, ਕਦੀ ਉਹਦੇ ਮੋਢਿਆਂ ਤੇ ਚੜ੍ਹ ਤੇ ਕਦੀ ਉਹਦੇ ਤੇ ਚੜ੍ਹ, ਹੱਦ ਹੋ ਗਈ ਆ। ਜੇ ਭਤੀਜਾ ਆਇਆ ਤਾਂ ਉਹਦੇ ਨਾਲ ਗੱਲਾਂ ਕਰ ਲਾ, ਚੁਗਲੀਆਂ ਕਰ ਲਾ ਜੀਵਨ ਦੀਆਂ। ਜੇ ਬੰਦਾ ਆ ਗਿਆ ਤਾਂ ਉਹਦੇ ਨਾਲ ਗੱਲਾਂ ਕਰ ਲਾ ਜੀਵਨ ਦੀਆਂ। ਨਾ ਜੀਵਨ ਏਡੀ ਮਾੜੀ ਲੱਗਦੀ ਹੈ ਤੈਨੂੰ ਤੇ ਜ਼ਹਿਰ ਦੇ ਦੇ ਮੈਨੂੰ। ਹੈ ਕਿੱਡੀ ਚਲਾਕ ਵਾਏ, ਇਹਦਾ ਹਾਲ ਵੇਖ ਤੂੰ ਕਿੱਡਾ ਬੁਰਾ ਕਰਨੀ ਆ ਮੈਂ। ਇਹਦਾ ਕੀ ਇਰਾਦਾ ਵੀ ਮੈਂ ਏਦਾਂ ਦੇ ਦਾਅਵੇ ਮਾਰੂੰਗੀ ਤੇ ਚੁੱਪ ਕਰ ਜੂਗੀ। ਹੁਣ ਵੇਖੀ ਮੇਰੇ ਬੰਦੇ ਦੇ ਕੰਨ ਭਰਨੇ ਆ ਤੇ ਉਹਨੇ ਆਣ ਕੇ ਮੇਰੇ ਦੁਆਲੇ ਹੁਣ ਤਪੇ ਨੇ। ਕੋਈ ਨਹੀਂ ਹੋ ਲੈਂਦੇ ਦੁਆਲੇ, ਮੈਂ ਕਿਹੜੀ ਘੱਟ ਵਾਂ, ਦਊਂਗੀ ਨਾ ਪਤਾ ਉਹਨਾਂ ਨੂੰ ਚੱਜ ਦਾ ਜਰਾ ਕੁ ਮੈਂ। ਆਈ ਵੱਡੀ ਚਲਾਕ, ਇਸੇ ਘਰ 'ਚ ਰਹਿਣਾ ਵਾ। ਹਾਏ ਹਾਏ, ਇਹ ਤੇ ਕਲਯੁਗੀ ਟੱਬਰ ਉਂਤਰਾ ਮੇਰਾ ਪਿੱਛਾ ਛੱਡਦਾ ਹੀ ਨਹੀਂ ਆ। ਕਿੱਦਾਂ ਗਲੋਂ ਲਾਵਾਂ ਇਹਨਾਂ ਨੂੰ ਮੈਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਏਦਾਂ ਕਰਦੀ ਆ, ਆਪਣੀ ਭੈਣ ਨੂੰ ਫੋਨ ਕਰਨੀ ਆ, ਉਹ ਦਊਗੀ ਮੈਨੂੰ ਸਲਾਹ ਕੋਈ ਨਾ ਕੋਈ। ਉਹਦੇ ਦਿਮਾਗ 'ਚ ਬਥੇਰੀਆਂ ਗੱਲਾਂ ਆਉਂਦੀਆਂ ਹੁੰਦੀਆਂ ਵਾ। ਚੱਲ ਉਹਨੂੰ ਤੇ ਫੋਨ ਲਾਵਾਂ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਭੈਣ, ਠੀਕ ਠਾਕ ਵਾਂ? ਨਹੀਂ ਮੈਂ ਕਾਹਦੀ ਠੀਕ ਵਾਂ, ਮੈਂ ਤੇ ਤੇਰੀ ਫਾਹ 'ਚ ਫਸੀ ਓ। ਹੋਰ ਨਹੀਂ ਆ ਜਿਹੜੀ ਮੇਰੀ ਜਠਾਣੀ ਆ ਨਾ, ਘਰੋਂ ਨਿਕਲਦਾ ਨਾਂ ਹੀ ਨਹੀਂ ਲੈਣ ਡਈ, ਪਿੱਛਾ ਹੀ ਨਹੀਂ ਛੱਡਣ ਡਈ ਮੇਰੀ। ਹੋਰ ਕੀ, ਤੇਰੀ ਜੋਕ ਵਾਂਗੂ ਚੰਬੜ ਗਈ ਆਗੇ। ਆਹੋ, ਹਾਏ ਹਾਏ, ਇਸੇ ਕਰਕੇ ਤੈਨੂੰ ਫੋਨ ਕੀਤਾ ਵਾ। ਦੱਸ ਕੋਈ ਰਾਹ ਮੈਨੂੰ। ਅੱਛਾ ਠੀਕ ਵਾ, ਠੀਕ ਆ ਠੀਕ ਆ। ਨਹੀਂ ਨਹੀਂ, ਸਮਝਣ ਡਈ ਤੇਰੀ ਗੱਲ ਸਾਰੀ ਮੈਂ, ਜਿੱਦਾਂ ਜਿੱਦਾਂ ਤੂੰ ਕਹਿਣ ਡਈ ਆ ਨਾ ਉਦਾਂ ਹੀ ਕਰੂੰਗੀ। ਹੋਰ ਸਕੀਮ ਦੱਸ ਮੈਨੂੰ ਕੋਈ। ਅੱਛਾ, ਨਹੀਂ ਬੜਾ ਤੰਗ ਕੀਤਾ ਈ ਇਹਨੇ ਮੈਨੂੰ। ਹੁਣ ਤੇ ਸੱਚ ਪੁੱਛੇ ਨਾ, ਨਾ ਰੋਟੀ ਖਾਣ ਦਾ ਸਵਾਦ, ਨਾ ਚਾਹ ਪੀਣ ਦਾ ਸਵਾਦ, ਸਾਰਾ ਦਿਨ ਕਲਾ ਵਿੱਚ ਹੀ ਲੰਘ ਜਾਂਦਾ।
ਹੋਰ ਅੰਤਰੀ ਜ਼ਿੰਦਗੀ ਨਰਕ ਬਣੀ ਆ। ਉੱਤੋਂ ਅੰਤਰੇ ਰਿਸ਼ਤੇਦਾਰ ਭੁੱਖ ਨੰਗੇ ਜੇ, ਰੋਜ਼ ਤੁਰੇ ਰਹਿੰਦੇ ਆ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਨੀ ਕੱਲ ਭਤੀਜਾ ਆਇਆ ਸੀ ਇਹਦਾ। ਆਹੋ। ਹੂੰ ਤੇ ਉਹਦੇ ਨਾਲ ਬਹਿ ਕੇ ਨਾ ਚੰਗੀਆਂ ਚੁਗਲੀਆਂ ਕਰਨ ਡਈ ਸੀ ਮੇਰੀਆਂ, ਤੇ ਮੈਂ ਤਾਂ ਲਈਆਂ ਸੁਣ, ਫਿਰ ਮੈਂ ਚੰਗੀ ਕਲਾਸ ਲਾਈ ਅੱਜ। ਹੋਰ ਜਿੰਨੀਆਂ ਮੇਰੇ ਕੋਲ ਹੋਈਆਂ ਫਿਰ ਮੈਂ ਓਨੀਆਂ ਕੀਤੀਆਂ, ਮੈਨੂੰ ਡਰ ਥੋੜੀ ਪਿਆ ਇਹਦਾ। ਆਹੋ। ਨਹੀਂ ਬੋਲ ਬਾਲ ਤੇ ਮੈਂ ਬਥੇਰਾ ਲੈਨੀ ਆੜਾ, ਘਰੋਂ ਕੱਢਣ ਵਾਲਾ ਕੰਮ ਆ ਨਾ, ਇਹ ਨਹੀਂ ਮੇਰੇ ਕੋਲ ਹੋਣ ਡਿਆ। ਇੱਕ ਮੇਰਾ ਬੰਦਾ ਨਹੀਂ ਨਾ ਚੰਗਾ, ਉਹ ਜੇ ਮੇਰੇ ਵੱਲ ਹੋਵੇ ਨਾ ਤੇ ਫੇਰ ਨਹੀਂ ਦੱਸਾਂ ਪਤਾ ਮੈਂ। ਠੀਕ ਆ। ਨਹੀਂ ਕੋਈ ਗੱਲ ਨਹੀਂ, ਹੁਣ ਜਿੱਦਾਂ ਜਿੱਦਾਂ ਤੂੰ ਮੈਨੂੰ ਦੱਸਿਆ ਵਾ ਨਾ, ਬਸ ਉਹੋ ਹੀ ਪਲਾਨ ਚੱਲੂ ਹੁਣ ਮੇਰਾ। ਹੁਣ ਮੈਨੂੰ ਉਂਗਲੀ ਟੇਢੀ ਕਰਨੀ ਪੈਣੀ ਆ। ਹੂੰ ਹੂੰ ਕੋਈ ਨਹੀਂ ਕੋਈ ਨਹੀਂ, ਵੇਖੀ ਜਾ ਤੂੰ ਬਣਦਾ ਕੀ ਆ। ਹਾਂ ਚੱਲ ਠੀਕ ਵਾ, ਇਦਾਂ ਕਰੀ ਆਵੀਂ ਕਿਸੇ ਦਿਨ ਮੇਰੇ ਕੋਲ ਚੰਗਾ। ਆਹ ਬਹਿ ਕੇ ਦੁੱਖ ਸੁੱਖ ਕਰਾਂਗੇ ਦੋਵੇਂ ਜਣੀਆਂ। ਹੋਰ ਇਹਨਾਂ ਦਾ ਤਾਂ ਕੰਮ ਹੀ ਇਹੋ ਹੋ ਗਿਆ ਵਾ, ਜਿੱਦਣ ਇਹ ਨਿਕਲ ਜੂਗੀ ਨਾ ਘਰੋਂ, ਇਹਨੂੰ ਕੱਢ ਦੂੰਗੀ ਇਹਨੂੰ ਮੈਂ, ਫੇਰ ਤੈਨੂੰ ਕਰੂੰਗੀ ਫੋਨ, ਫੇਰ ਆਵੀਂ। ਆਹੋ ਚੱਲ ਠੀਕ ਆ, ਰੱਖਦੀ ਆ ਹੁਣ ਫੋਨ ਮੈਂ। ਚੰਗਾ, ਸਤਿ ਸ਼੍ਰੀ ਅਕਾਲ। ਲੈ ਵੇਖਿਆ ਹੀ ਮੇਰੀ ਭੈਣ ਦੀ ਸਕੀਮ, ਹੁਣ ਐਦਾਂ ਹੀ ਕਰੂੰਗੀ ਜਿੱਦਾਂ ਮੇਰੀ ਭੈਣ ਨੇ ਕਿਹਾ ਵਾ। ਮਨਜਿੰਦਰ ਦੇ ਹੁੰਦਿਆਂ ਤੈਨੂੰ ਮੈਂ ਘਰੋਂ ਬਾਹਰ ਕੱਢ ਨਹੀਂ ਸਕਦੀ। ਹੁਣ ਜਿੱਦਾਂ ਜਿੱਦਾਂ ਉਹਨੇ ਦੱਸਿਆ ਵਾ ਨਾ ਵੀ ਇਹ ਡਿਊਟੀ ਤੇ ਗਿਆ ਹੋਊਗਾ ਤੇ ਬਾਅਦ ਚ ਧੱਕੇ ਮਾਰ ਕੇ ਕੱਢ ਇਹਨਾਂ ਨੂੰ, ਉਹੋ ਹੀ ਕੰਮ ਕਰੂੰਗੀ ਮੈਂ। ਜਦੋਂ ਇੱਕ ਵਾਰੀ ਕੱਢ ਹੀ ਦਿੱਤੇ ਤੇ ਫੇਰ ਇਹਨਾਂ ਕੀ ਲੈਣ ਆਉਣਾ ਬਸ਼ਰਮਾ ਨੇ, ਹੈਂ? ਇਹ ਇੱਕ ਵਾਰੀ ਬਸ ਕੱਢਣ ਦੀ ਦੇਰ ਵਾ, ਮੁੜ ਕੇ ਨਾ ਵੜੇ ਇੱਥੇ। ਚੱਲ ਕੋਈ ਨਹੀਂ, ਕੱਢ ਲਾ ਅੱਜ ਦੀ ਰਾਤ ਇੱਥੇ ਤੂੰ, ਤੈਨੂੰ ਕੱਲ ਦੱਸੂ ਮੱਤ ਮੈਂ।
ਮੰਮੀ ਕੀ ਕਰਨ ਡੇ?
ਕੁਛ ਨਹੀਂ, ਕੰਮ ਹੀ ਕਰਨਾ ਰਸੋਈ 'ਚ, ਹੋਰ ਮੈਂ ਕੀ ਕਰਨਾ।
ਅੱਛਾ, ਤੇ ਫੋਨ ਕਿਹਦਾ ਆਉਣ ਡਿਆ?
ਫੋਨ?
ਆਹੋ।
ਤੈਨੂੰ ਕਿੱਦਾਂ ਪਤਾ?
ਇੰਨੀਆਂ ਗੱਲਾਂ ਕਿਹਦੇ ਨਾਲ ਹੁੰਦੀਆਂ ਸੀ?
ਮਾਸੀ ਹੀ ਤੇਰੀ। ਕਿਉਂ?
ਸੁਣ ਡਿਆ ਸੀ ਮੈਂ ਸਾਰਾ ਕੁਝ।
ਤੇ ਸੁਣਨੀਆਂ ਤੇ ਸੁਣ ਲਾ ਫੇਰ।
ਇਹ ਤੁਸੀਂ ਆਹ ਕੰਮ ਕੋ ਕਰਨ ਡੇ ਅੱਡ ਵਾਲਾ? ਉਹਨਾਂ ਨੇ ਕੀ ਵਿਗਾੜਿਆ ਸਾਡਾ?
ਮੇਰੀ ਗੱਲ ਸੁਣ ਲਾ ਧਿਆਨ ਨਾਲ, ਚੁੱਪ ਕਰਕੇ ਮੂੰਹ ਬੰਦ ਕਰਕੇ ਬਹਿ ਜਾ, ਠੀਕ ਆ ਨਾ?
ਜੇ ਉਹ ਹੁਣੇ ਹੀ ਅੱਡ ਹੋ ਗਏ ਨਾ, ਤਾਂ ਹਵੇਲੀ ਦਾ ਕੰਮ ਕਿਹਨੇ ਵੇਖਣਾ ਵਾ? ਬਾਅਦ ਫਿਰ ਮੈਨੂੰ ਕਰਨਾ ਪੈਣਾ।
ਕੋਈ ਗੱਲ, ਤੂੰ ਚੁੱਪ ਕਰ ਜਾ ਬਸ, ਜਿੰਨਾ ਕੁ ਮੂੰਹ ਉਨੀ ਕੁ ਗੱਲ ਕਰਿਆ ਕਰ, ਬਹੁਤੀਆਂ ਵੱਡੀਆਂ ਗੱਲਾਂ ਨਾ ਕਰਿਆ ਕਰ। ਨਿੱਕਾ ਵਾ ਨਾ, ਨਿੱਕਾ ਬਣ ਕੇ ਰਹਿ।
ਮੈਂ ਮੈਂ ਬਹੁਤੀ ਗੱਲ ਨਹੀਂ ਕਰਦਾ, ਪਰ ਫਿਰ ਵੀ ਮੈਨੂੰ ਕਰਨਾ ਹੁੰਦਾ ਵਾ, ਇੰਨਾ ਪਿਆਰ ਵਾ ਮੇਰਾ ਉਹਦੇ ਨਾਲ। ਤੁਸੀਂ ਕੀ ਡੇ ਜੇ?
ਕੋਈ ਗੱਲ ਨਹੀਂ, ਪਿਆਰ ਤੇਰਾ ਫੇਰ ਟੁੱਟ ਜਾਣਾ ਵਾ।
ਜਦੋਂ ਸਾਡਾ ਘਰ ਪੁੱਤ ਬਣਿਆ ਵਾ ਤੇ ਇਹਨਾਂ ਨੂੰ ਆਪਣਾ ਬਣਾਉਣਾ ਹੀ ਪੈਣਾ ਵਾ, ਭਾਵੇਂ ਅੱਜ ਬਣਾ ਲੈਣ ਤੇ ਭਾਵੇਂ ਕੱਲ ਬਣਾ ਲੈਣ।
ਤੇ ਉਹ ਕਿੱਦਾਂ ਬਣਾ ਲੈਣਾ? ਘਰ ਸੌਖੇ ਬਣਦੇ ਆ।
ਅੱਛਾ, ਤੈਨੂੰ ਬੜਾ ਦੁੱਖ ਵਾ ਉਹਨਾਂ ਦਾ, ਤੇਰੇ ਪਿਓ ਨੂੰ ਵੀ ਬੜਾ ਦੁੱਖ ਵਾ। ਤੁਸੀਂ ਜ਼ਿਆਦਾ ਨੀ ਅੱਤ ਕੀਤੀ ਪਿਓ ਪੁੱਤਾਂ ਨੇ?
ਤੇ ਸਾਨੂੰ ਹੋਣਾ ਹੀ ਆ ਜਦੋਂ ਉਹਨਾਂ ਕੋਲ ਹੈ ਹੀ ਕੁੱਖ ਨਹੀਂਗਾ।
ਤੁਹਾਨੂੰ ਪੁੱਛ ਕੇ ਕੁਛ ਨਹੀਂ ਉਹਨਾਂ ਕੋਲ। ਫਸਲਵਾੜੀ ਦਾ ਸਾਰਾ ਪੈਸਾ ਇਹਦੇ ਕੋਲ ਹੀ ਹੁੰਦਾ ਸੀਗਾ। ਤੈਨੂੰ ਕੀ ਪਤਾ ਵਾ ਕੀ ਕੀ ਜੋੜ ਕੇ ਰੱਖਿਆ ਇਹਨੇ।
ਹਾਂ ਗੱਲਾਂ ਦਾ ਮੈਨੂੰ ਨਹੀਂਗਾ ਪਤਾ, ਪਰ ਇੱਕ ਤੁਹਾਨੂੰ ਗੱਲ ਦੱਸਾਂ, ਆਹ ਕੰਮ ਛੱਡ ਦੋ।
ਚੁੱਪ ਕਰਕੇ ਤੇ ਮੇਰੇ ਲਾਗੋਂ ਚਲ ਜਾ, ਹੋਰ ਨਾ ਮੇਰੇ ਕੋਲ ਖਾ ਲਈ ਕੁਛ।
ਆ ਛੱਡ ਪਰੇ ਜਾ ਯਾਰ।
ਵੇਖ ਇਹਨਾਂ ਦਾ ਹਾਲ, ਪਿਓ ਵੀ ਉਹਨਾਂ ਦੀ ਬੋਲੀ ਬੋਲੀ ਜਾਂਦਾ, ਪੁੱਤ ਵੀ ਉਹਨਾਂ ਦੀ ਬੋਲੀ ਬੋਲੀ ਜਾਂਦਾ। ਨਾ ਮੇਰੀ ਤੇ ਸੁਣਦਾ ਹੀ ਕੋਈ ਨਹੀਂ ਆ। ਇਹ ਕੰਮ ਮੈਨੂੰ ਆਪਣੇ ਜ਼ੋਰ ਨਾਲ ਕਰਨਾ ਪੈਣਾ ਵਾ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਆਉਣਾ। ਹੁਣ ਦੇ ਕੱਢੇ ਹੋਣਗੇ ਨਾ ਤੇ ਸਾਰੀ ਉਮਰ ਸੁੱਖ ਦੀ ਕੱਟਾਂਗੇ। ਆਇਆ ਵੱਡਾ ਚਲਾਕ ਸਮਝਾਉਣ ਲੱਗਾ ਮੈਨੂੰ।